Hallelujah, hallelujah, hallelujah. ਮੇਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ। ਅੱਜ ਦੇ ਸਮੇਂ ਦੇ ਲਈ, ਅੱਜ ਦੇ ਦਿਨ ਦੇ ਲਈ ਤੇਰਾ ਧੰਨਵਾਦ ਆ ਮੇਰੇ ਖੁਦਾਵੰਦ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਮਹਾਨ ਪਿਤਾ। ਅੱਜ ਦਾ ਨਵਾਂ ਦਿਨ ਦਿਖਾ, ਅੱਜ ਦੇ ਨਵੇਂ ਦਿਨ ਦੇ ਲਈ ਨਵੀਂ ਆਸ਼ੀਸ਼ ਬਰਕਤ ਦੇ ਲਈ ਤੇਰਾ ਧੰਨਵਾਦ ਖੁਦਾਵੰਦਾ। ਮਹਾਨ ਪ੍ਰਭੂ ਜੀ, ਅੱਜ ਦਾ ਜੋ ਵੀ ਵਚਨ ਹੋਵੇ ਮੇਰੇ ਪਿਤਾ, ਉਹ ਤੇਰੇ ਵੱਲੋਂ ਹੋਵੇ ਮੇਰੇ ਖੁਦਾਵੰਦ। ਮਹਾਨ ਪਰਮੇਸ਼ਵਰ, ਅੱਜ ਦੇ ਵਚਨ ਦੇ ਦੁਆਰਾ ਤੇਰਾ ਅਭਿਸ਼ੇਕ ਉਤਰੇ ਮੇਰੇ ਕੱਲੇ ਕੱਲੇ ਜਨ ਨੂੰ ਤੇਰੇ ਨੂੰ ਮੇਰੇ ਖੁਦਾਵੰਦਾ ਆਸ਼ੀਸ਼ਿਤ ਕਰੇ ਮੇਰੇ ਪ੍ਰਭੂ ਜੀ। ਖੁਦਾ ਬਾਪ, ਤੂੰ ਤਰਸ ਕਰ ਅਤੇ ਬਚਨ ਤੇ ਆਸ਼ੀਸ਼ ਬਰਕਤ ਦੇ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਸਰੀ ਦੇ ਸਮਰਥੀ ਮਿੱਠੇ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਮੱਤੀ 7 ਦਾ 7 ਤੋਂ 8। ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਲੱਭੋ ਤਾਂ ਤੁਹਾਨੂੰ ਲੱਭ ਜਾਵੇਗਾ, ਖੜਕਾਓ ਤਾਂ ਤੁਹਾਡੇ ਲਈ ਦਰਵਾਜ਼ਾ ਖੋਲ੍ਹਿਆ ਜਾਵੇਗਾ। ਕਿਉਂਕਿ ਹਰੇਕ ਮੰਗਣ ਵਾਲਾ ਪਾ ਲੈਂਦਾ ਹੈ, ਲੱਭਣ ਵਾਲੇ ਨੂੰ ਲੱਭ ਜਾਂਦਾ ਹੈ ਅਤੇ ਖੜਕਾਉਣ ਵਾਲੇ ਲਈ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ। ਹਾਲੇਲੂਇਆ। ਸਾਨੂੰ ਦਿਲ ਤੋਂ ਪ੍ਰਭੂ ਅੱਗੇ ਪ੍ਰਾਰਥਨਾ ਕਰਨੀ ਚਾਹੀਦੀ ਹੈ ਅਤੇ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ ਕਿ ਪ੍ਰਭੂ ਸਾਡੀ ਸੁਣਦਾ ਹੈ ਅਤੇ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਪ੍ਰਭੂ ਸਾਨੂੰ ਹਮੇਸ਼ਾ ਚੰਗੀਆਂ ਚੀਜ਼ਾਂ ਦਿੰਦਾ ਹੈ। ਹਾਲੇਲੂਇਆ। ਕੀ ਲਿਖਿਆ ਵਚਨ ਦੇ ਵਿੱਚ? ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ। ਹਾਲੇਲੂਇਆ। ਮੰਗਣਾ ਕੀ ਹੈ ਪਰਮੇਸ਼ਰ ਤੋਂ ਅੱਜ? ਕੋਈ ਪੈਸਾ ਮੰਗਦਾ, ਕੋਈ ਗੱਡੀ ਮੰਗਦਾ, ਕੋਈ ਪ੍ਰਭੂ ਤੋਂ ਘਰ ਮੰਗਦਾ, ਕੋਈ ਪਰਮੇਸ਼ਵਰ ਤੋਂ ਚੰਗਾ ਕਾਰੋਬਾਰ ਮੰਗਦਾ, ਕੋਈ ਪਰਮੇਸ਼ਰ ਤੋਂ ਬੱਚੇ ਦੀ ਆਸ਼ੀਸ਼ ਮੰਗਦਾ, ਕੋਈ ਪਰਮੇਸ਼ਰ ਤੋਂ ਸੋਨਾ ਚਾਂਦੀ ਮੰਗਦਾ, ਕੋਈ ਪਰਮੇਸ਼ਰ ਤੋਂ ਚੰਗੀ ਸਿਹਤ ਮੰਗਦਾ, ਕੋਈ ਪਰਮੇਸ਼ਰ ਤੋਂ ਗਿਆਨ ਅਤੇ ਸਮਝ ਮੰਗਦਾ ਅਤੇ ਪਰਮੇਸ਼ਰ ਸਭ ਦੀ ਜ਼ਰੂਰਤ ਪੂਰੀ ਵੀ ਕਰਦਾ। ਪਰ ਫਿਰ ਰੁਕੋ ਥੋੜ੍ਹਾ ਅਤੇ ਵਚਨ ਤੇ ਗੌਰ ਕਰੋ, ਕੀ ਲਿਖਿਆ ਹੈ ਵਚਨ ਦੇ ਵਿੱਚ? ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ। ਦੁਬਾਰਾ ਪੜ੍ਹਾਂਗੇ ਇਸ ਲਾਈਨ ਨੂੰ। ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ। ਹਾਲੇਲੂਇਆ। ਹੁਣ ਸੋਚੋ, ਪਰਮੇਸ਼ਰ ਨੇ ਇੱਥੇ ਕਿਤੇ ਲਿਖਿਆ ਕਿ ਮੈਂ ਤੁਹਾਨੂੰ ਸਿਰਫ ਕੁਝ ਗਿਣੀਆਂ ਚੁਣੀਆਂ ਚੀਜ਼ਾਂ ਹੀ ਦੇਣੀਆਂ ਨੇ, ਜਾਂ ਪ੍ਰਭੂ ਨੇ ਇਹ ਕਿਹਾ ਕਿ ਮੈਥੋਂ ਬਸ ਦੁਨਿਆਵੀ ਚੀਜ਼ਾਂ ਹੀ ਮੰਗਿਓ? ਕਿਹਾ ਪ੍ਰਭੂ ਨੇ ਕਿਸੇ ਵਿੱਚ ਵਚਨ 'ਚ? ਵਚਨ ਦੇ ਵਿੱਚ ਕੀ ਲਿਖਿਆ? ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ। ਫਿਰ ਆਪਾਂ ਇਹ ਨਾਸ਼ ਹੋਣ ਵਾਲੀਆਂ ਚੀਜ਼ਾਂ ਕਿਉਂ ਮੰਗਦੇ ਹਾਂ? ਆਪਾਂ ਪਰਮੇਸ਼ਰ ਤੋਂ ਪਰਮੇਸ਼ਰ ਨੂੰ ਹੀ ਕਿਉਂ ਨਹੀਂ ਮੰਗ ਲੈਂਦੇ, ਤਾਂ ਜੋ ਸਾਨੂੰ ਕਿਸੇ ਹੋਰ ਚੀਜ਼ ਮੰਗਣ ਦੀ ਲੋੜ ਹੀ ਨਾ ਪਵੇ? ਜੇ ਅਸੀਂ ਕੁਝ ਮੰਗਣਾ ਤਾਂ ਪਰਮੇਸ਼ਰ ਤੋਂ ਪਰਮੇਸ਼ਰ ਨੂੰ ਹੀ ਮੰਗ ਲਈਏ, ਤਾਂ ਜੋ ਇਹ ਸਭ ਕੁਝ ਆਪਣੇ ਆਪ ਸਾਡੇ ਪਿੱਛੇ ਆ ਜਾਵੇ। ਹਾਲੇਲੂਇਆ। ਅੱਗੇ ਕੀ ਲਿਖਿਆ? ਲੱਭੋ ਤਾਂ ਤੁਹਾਨੂੰ ਲੱਭ ਜਾਵੇਗਾ। ਹਾਲੇਲੂਇਆ। ਅੱਜ ਆਪਾਂ ਲੱਭਣਾ ਕੀ ਹੈ ਅਤੇ ਕਿੱਥੋਂ ਲੱਭਣਾ? ਕਿਤੋਂ ਬਾਹਰੋਂ ਨਹੀਂ ਲੱਭਣਾ। ਜਦੋਂ ਅਸੀਂ ਚਰਚ ਵਿੱਚ ਪਰਮੇਸ਼ਰ ਦੇ ਦਾਸ ਤੋਂ ਇਹ ਵਚਨ ਸੁਣਦੇ ਹਾਂ ਕਿ ਪਾਪ ਨਾ ਕਰੋ, ਤੁਹਾਡੀ ਦੇਹ ਪਰਮੇਸ਼ਵਰ ਦਾ ਮੰਦਰ ਹੈ। ਹਾਲੇਲੂਇਆ। ਅਸੀਂ ਫੇਰ ਵੀ ਨਹੀਂ ਸਮਝਦੇ ਕੀ ਲਿਖਿਆ ਹੈ, ਤੁਹਾਡੀ ਦੇਹ ਪਰਮੇਸ਼ਵਰ ਦਾ ਮੰਦਰ ਹੈ। ਜੇ ਸਾਡੀ ਦੇਹ ਪਰਮੇਸ਼ਵਰ ਦਾ ਮੰਦਰ ਹੈ, ਫਿਰ ਅਸੀਂ ਬਾਹਰੋਂ ਕਿਉਂ ਲੱਭਦੇ ਹਾਂ? ਕਿਉਂ ਅਸੀਂ ਆਪਣੇ ਅੰਦਰ ਝਾਤ ਨਹੀਂ ਮਾਰਦੇ? ਅੱਜ ਲੋੜ ਆਪਣੇ ਅੰਦਰ ਝਾਤੀ ਮਾਰਨ ਦੀ। ਅੱਜ ਲੋੜ ਹੈ ਪਰਮੇਸ਼ਵਰ ਨੂੰ ਆਪਣੇ ਅੰਦਰੋਂ ਲੱਭਣ ਦੀ। ਪਰਮੇਸ਼ਰ ਹੋਰ ਕਿਤੇ ਨਹੀਂ, ਉਹ ਸਾਡੇ ਅੰਦਰ ਹੈ। ਕੀ ਲਿਖਿਆ ਵਚਨ ਦੇ ਵਿੱਚ? ਤੁਹਾਡੀ ਦੇਹ ਪਰਮੇਸ਼ਵਰ ਦਾ ਮੰਦਰ ਹੈ। ਹਾਲੇਲੂਇਆ। ਅੱਗੇ ਕੀ ਲਿਖਿਆ ਵਚਨ ਦੇ ਵਿੱਚ? ਖੜਕਾਓ ਤਾਂ ਤੁਹਾਡੇ ਲਈ ਦਰਵਾਜ਼ਾ ਖੋਲ੍ਹਿਆ ਜਾਵੇਗਾ। ਹਾਲੇਲੂਇਆ। ਪਹਿਲਾਂ ਕੀ ਲਿਖਿਆ? ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ। ਫਿਰ ਦੂਸਰੀ ਲਾਈਨ 'ਚ ਕੀ ਹੈ? ਲੱਭੋ ਤਾਂ ਤੁਹਾਨੂੰ ਲੱਭ ਜਾਵੇਗਾ। ਤੀਸਰੀ ਲਾਈਨ ਵਿੱਚ ਕੀ ਲਿਖਿਆ? ਖੜਕਾਓ ਤਾਂ ਤੁਹਾਡੇ ਲਈ ਦਰਵਾਜ਼ਾ ਖੋਲ੍ਹਿਆ ਜਾਵੇਗਾ। ਹਾਲੇਲੂਇਆ। ਹਰ ਰੋਜ਼ ਪ੍ਰਾਰਥਨਾ ਕਰੋ, ਸਵੇਰ, ਦੁਪਹਿਰ, ਸ਼ਾਮ, ਜਦ ਵੀ ਟਾਈਮ ਮਿਲਦਾ ਪ੍ਰਾਰਥਨਾ ਦੇ ਵਿੱਚ ਲੱਗੇ ਰਹੋ। ਪ੍ਰਭੂ ਦੇ ਵਚਨ ਨੂੰ ਪੜ੍ਹੋ ਵੱਧ ਤੋਂ ਵੱਧ, ਪਰਮੇਸ਼ਰ ਦੇ ਵਚਨ ਤੇ ਮਨ ਲਾਓ। ਲਗਾਤਾਰ ਪ੍ਰਾਰਥਨਾ ਦੇ ਜ਼ਰੀਏ ਪ੍ਰਭੂ ਦਾ ਦਰਵਾਜ਼ਾ ਖੜਕਾਉਂਦੇ ਰਹੋ। ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਲਗਾਤਾਰ ਪ੍ਰਾਰਥਨਾ ਕਰੋ। ਪਰਮੇਸ਼ਰ ਇੱਕ ਦਿਨ ਦਰਵਾਜ਼ਾ ਖੋਲ੍ਹ ਦੇਣਗੇ ਤੁਹਾਡੀ ਪ੍ਰਾਰਥਨਾ, ਤੁਹਾਡੀ ਦੁਆ ਨੂੰ ਸੁਣ ਕੇ। ਲਗਾਤਾਰ ਪ੍ਰਾਰਥਨਾ ਦੇ ਵਿੱਚ ਲੱਗੇ ਰਹੋ। ਇਹ ਨਹੀਂ ਹੈ ਕਿ ਇੱਕ ਦਿਨ ਕਰ ਲਈ, ਦੋ ਦਿਨ ਕਰ ਲਈ ਤਾਂ ਤੀਜੇ ਦਿਨ ਆਪਣਾ ਮੂੰਹ ਫਿਰ ਜੇ, ਇਹ ਪਰਮੇਸ਼ਰ ਤਾਂ ਸੁਣਦਾ ਹੀ ਨਹੀਂ ਵੀ ਅੱਜ ਨਹੀਂ ਕਰਨੀ। ਨਹੀਂ, ਲਗਾਤਾਰ ਲੱਗੇ ਰਹੋ ਪ੍ਰਾਰਥਨਾ ਦੇ ਵਿੱਚ। ਅੱਗੇ ਜਦੋਂ ਆਪਾਂ ਲੂਕਾ ਦੇ ਵਿੱਚ ਪੜ੍ਹਦੇ ਹਾਂ 11 ਦਾ 9 ਤੋਂ 13 ਤੱਕ, ਇਸ 'ਚ ਕੀ ਲਿਖਿਆ? ਇਸ ਲਈ ਮੈਂ ਤੁਹਾਨੂੰ ਆਖਦਾ ਹਾਂ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਲੱਭੋ ਤਾਂ ਤੁਹਾਨੂੰ ਲੱਭੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਕਿਉਂਕਿ ਹਰੇਕ ਜਿਹੜਾ ਮੰਗਦਾ ਹੈ ਉਹਨੂੰ ਦਿੱਤਾ ਜਾਂਦਾ ਹੈ, ਅਤੇ ਜਿਹੜਾ ਲੱਭਦਾ ਹੈ ਉਸ ਨੂੰ ਮਿਲਦਾ ਹੈ, ਅਤੇ ਜਿਹੜਾ ਖੜਕਾਉਂਦਾ ਹੈ ਉਸ ਲਈ ਖੋਲ੍ਹਿਆ ਜਾਂਦਾ ਹੈ। ਹਾਲੇਲੂਇਆ। ਪਰ ਤੁਹਾਡੇ ਵਿੱਚ ਉਹ ਕਿਹੜਾ ਪਿਤਾ ਹੈ ਜਦ ਉਸ ਦਾ ਬੱਚਾ ਮੱਛੀ ਮੰਗੇ ਤਾਂ ਉਸ ਨੂੰ ਮੱਛੀ ਦੀ ਥਾਂ ਸੱਪ ਦੇਵੇ, ਆਂਡੇ ਦੀ ਥਾਂ ਆਪਣੇ ਪੁੱਤਰ ਨੂੰ ਬਿੱਛੂ ਦੇਵੇ? ਜਦੋਂ ਅਸੀਂ ਇੰਨੇ ਬੁਰੇ ਹੋ ਕੇ ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਦੇਣਾ ਜਾਣਦੇ, ਤਾਂ ਸਵਰਗੀ ਪਿਤਾ ਆਪਣੇ ਮੰਗਣ ਵਾਲੇ ਨੂੰ ਪਵਿੱਤਰ ਆਤਮਾ ਕਿਉਂ ਨਹੀਂ ਦੇਵੇਗਾ? ਹਾਲੇਲੂਇਆ। ਗੱਲ ਤੇ ਮੰਗਣ ਦੀ ਹੈ ਨਾ, ਆਪਾਂ ਮੰਗਦੇ ਹੀ ਕੁਛ ਹੋਰ ਆ। ਹਾਲੇਲੂਇਆ। ਕੀ ਲਿਖਿਆ ਵਚਨ ਦੇ ਵਿੱਚ? ਕਿ ਜਦੋਂ ਅਸੀਂ ਬੁਰੇ ਹੋ ਕੇ ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਦੇਣਾ ਜਾਣਦੇ ਹਾਂ, ਫਿਰ ਸਾਡਾ ਸਵਰਗੀ ਪਿਤਾ ਸਾਨੂੰ ਪਵਿੱਤਰ ਆਤਮਾ ਕਿਉਂ ਨਹੀਂ ਦੇਵੇਗਾ? ਹਾਲੇਲੂਇਆ। ਅਸੀਂ ਮੰਗਦੇ ਹੀ ਨਹੀਂ। ਅਸੀਂ ਮੰਗਦੇ ਦੁਨਿਆਵੀ ਚੀਜ਼ਾਂ ਨਾਸ਼ ਹੋਣ ਵਾਲੀਆਂ, ਪੈਸਾ ਦੇ ਦੇ, ਘਰ ਦੇ ਦੇ, ਗੱਡੀ ਦੇ ਦੇ, ਵੱਡਾ ਜਿਹਾ ਘਰ ਹੋਵੇ, ਚੰਗਾ ਪੈਸਾ ਹੋਵੇ, ਬਸ ਇਹ ਚੀਜ਼ਾਂ ਮੰਗਦੇ ਹਾਂ ਪਰਮੇਸ਼ਰ ਤੋਂ। ਜਦੋਂ ਪਰਮੇਸ਼ਰ ਸਾਡੀਆਂ ਦੁਨਿਆਵੀ ਜ਼ਰੂਰਤਾਂ ਨੂੰ ਪੂਰਾ ਕਰ ਸਕਦਾ ਹੈ, ਜਦ ਅਸੀਂ ਪੈਸਾ, ਘਰ ਮੰਗਦੇ ਹਾਂ, ਗੱਡੀ ਮੰਗਦੇ ਹਾਂ, ਤਾਂ ਪ੍ਰਭੂ ਪਵਿੱਤਰ ਆਤਮਾ ਸਾਨੂੰ ਕਿਉਂ ਨਹੀਂ ਦੇਵੇਗਾ? ਉਹ ਤਾਂ ਦੇਣ ਲਈ ਤਿਆਰ ਬੈਠਾ, ਪਰ ਅਸੀਂ ਮੰਗਦੇ ਹੀ ਨਹੀਂ। ਅਸੀਂ ਮੰਗਦੇ ਹੋਰ ਚੀਜ਼ਾਂ ਵਾਂ, ਅਸੀਂ ਭੱਜੇ ਹੋਰ ਪਿੱਛੇ ਫਿਰਦੇ ਹਾਂ, ਅਸੀਂ ਵੱਡੀਆਂ ਗੱਡੀਆਂ ਦੇ ਪਿੱਛੇ ਭੱਜੇ ਫਿਰਦੇ ਹਾਂ। ਪਰਮੇਸ਼ਰ ਸਾਡਾ ਬਾਹਰ ਦਾ ਵੀਜ਼ਾ ਲੱਗ ਜੇ, ਅਸੀਂ ਉਹਨਾਂ ਦੇ ਪਿੱਛੇ ਭੱਜੇ ਫਿਰਦੇ ਹਾਂ। ਅਸੀਂ ਪੈਸੇ ਦੇ ਪਿੱਛੇ ਭੱਜੇ ਫਿਰਦੇ ਹਾਂ, ਵੱਡਾ ਘਰ ਹੋਵੇ ਅਸੀਂ ਉਹਦੇ ਪਿੱਛੇ ਭੱਜੇ ਫਿਰਦੇ ਹਾਂ। ਇਹਨਾਂ ਚੀਜ਼ਾਂ ਲਈ ਅਸੀਂ ਪ੍ਰਾਰਥਨਾ ਕਰ ਲੈਣੀ ਹੈ, ਦੁਆ ਕਰ ਲੈਣੀ ਹੈ, ਪਰ ਜੇ ਪਰਮੇਸ਼ਰ ਅੱਗੇ ਬਹਿ ਕੇ ਪਵਿੱਤਰ ਆਤਮਾ ਮੰਗ ਲਓ ਤਾਂ ਕੀ ਉਹ ਤੁਹਾਨੂੰ ਦੇਵੇਗਾ ਨਹੀਂ ਜਾਂ ਮੈਨੂੰ ਨਹੀਂ ਦੇਵੇਗਾ? ਅੱਜ ਲੋੜ ਆ ਉਹ ਤੋਂ ਮੰਗਣ ਦੀ। ਪਰਮੇਸ਼ਰ ਤਾਂ ਸਾਨੂੰ ਦੇਣ ਲਈ ਤਿਆਰ ਬੈਠਾ ਸੀ, ਮੰਗਦੇ ਹੀ ਨਹੀਂ। ਅਸੀਂ ਮੰਗਦੇ ਹਾਂ ਦੁਨਿਆਵੀ ਚੀਜ਼ਾਂ ਜੋ ਨਾਸ਼ ਹੋਣ ਵਾਲੀਆਂ ਨੇ, ਪਰ ਜਦੋਂ ਅਸੀਂ ਪਰਮੇਸ਼ਰ ਤੋਂ ਪਵਿੱਤਰ ਆਤਮਾ ਨੂੰ ਮੰਗਦੇ ਹਾਂ। ਜਦੋਂ ਅਸੀਂ ਪ੍ਰਭੂ ਤੋਂ ਪ੍ਰਭੂ ਨੂੰ ਹੀ ਮੰਗ ਲਈਏ ਤੇ ਇਹ ਵਸਤਾਂ ਵੀ ਸਾਡੇ ਪਿੱਛੇ ਆ ਜਾਣਗੀਆਂ, ਸਾਨੂੰ ਆਪੇ ਮਿਲ ਜਾਣੀਆਂ ਨੇ ਇਹ ਚੀਜ਼ਾਂ। ਹਾਲੇਲੂਇਆ। ਸੋ ਜ਼ਰੂਰਤ ਹੈ ਪਰਮੇਸ਼ਰ ਤੋਂ ਪਵਿੱਤਰ ਆਤਮਾ ਮੰਗਣ ਦੀ। ਪਵਿੱਤਰ ਆਤਮਾ ਦਾ ਦਾਨ ਮੰਗੋ ਪਰਮੇਸ਼ਰ ਤੋਂ ਅੱਜ। ਕੀ ਲਿਖਿਆ ਬਚਨ ਦੇ ਵਿੱਚ? ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਲੱਭੋ ਤਾਂ ਤੁਹਾਨੂੰ ਲੱਭ ਜਾਵੇਗਾ, ਖੜਕਾਓ ਤਾਂ ਤੁਹਾਡੇ ਲਈ ਦਰਵਾਜ਼ਾ ਖੋਲ੍ਹਿਆ ਜਾਵੇਗਾ। ਪਰਮੇਸ਼ਰ ਤਾਂ ਤਿਆਰ ਬੈਠਾ ਵਾ, ਪਰ ਅਸੀਂ ਮੰਗ ਕੇ ਨਹੀਂ ਰਾਜੀ ਹੈਗੇ, ਅਸੀਂ ਮੰਗਦੇ ਕੁਛ ਹੋਰ ਆ ਪਰਮੇਸ਼ਰ ਤੋਂ। ਸੋ ਜ਼ਰੂਰਤ ਆ ਪਵਿੱਤਰ ਆਤਮਾ ਦੀ। ਪਵਿੱਤਰ ਆਤਮਾ ਮੰਗੋ ਪਰਮੇਸ਼ਰ ਤੋਂ, ਉਹ ਤੁਹਾਨੂੰ ਜ਼ਰੂਰ ਦੇਵੇਗਾ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਕੋਈ ਮਾੜੀ ਚੀਜ਼ ਨਹੀਂ ਲੈ ਕੇ ਦਿੰਦੇ, ਹਾਲਾਂਕਿ ਅਸੀਂ ਇੰਨੇ ਬੁਰੇ, ਇੰਨੇ ਪਾਪੀ, ਗੁਨਾਹਗਾਰ ਹਾਂ, ਤਾਂ ਫਿਰ ਪਰਮੇਸ਼ਰ ਤਾਂ ਉਹ ਸਵਰਗੀ ਪਿਤਾ ਜਿਹਨੇ ਸਾਡੇ ਪਾਪਾਂ ਦੇ ਲਈ, ਗੁਨਾਹਾਂ ਦੇ ਲਈ ਆਪਣਾ ਪਵਿੱਤਰ ਲਹੂ ਬਹਾ ਦਿੱਤਾ, ਉਹਨੇ ਆਪਣਾ ਆਪ ਬਲੀਦਾਨ ਕਰ ਦਿੱਤਾ ਸਾਡੇ ਲਈ, ਫਿਰ ਉਹ ਸਾਨੂੰ ਚੰਗੀਆਂ ਵਸਤਾਂ ਕਿਉਂ ਨਾ ਦੇਵੇਗਾ? ਪਵਿੱਤਰ ਆਤਮਾ ਦਾ ਦਾਨ ਮੰਗੋ ਅੱਜ ਪਰਮੇਸ਼ਰ ਤੋਂ। ਪ੍ਰਭੂ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਅਸੀਂ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਹਾਲੇਲੂਇਆ। ਮੇਰੇ ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਅੱਜ ਦੇ ਵਚਨ ਦੇ ਲਈ। ਅੱਜ ਦੇ ਵਚਨ ਦੇ ਜ਼ਰੀਏ ਤੇਰਾ ਅਭਿਸ਼ੇਕ ਉਤਰੇ, ਸਾਡੇ ਤੇ ਦਇਆ ਕਰ, ਸਾਨੂੰ ਆਪਣੇ ਵਚਨ ਦੀ ਸਮਝ ਦੇ। ਪਿਆਰੇ ਪਿਤਾ, ਅਸੀਂ ਦੁਨਿਆਵੀ ਚੀਜ਼ਾਂ ਮਗਰ ਨਾ ਭੱਜੀਏ। ਖੁਦਾ, ਅਸੀਂ ਪਵਿੱਤਰ ਆਤਮਾ ਨੂੰ ਮੰਗਦੇ ਹਾਂ। ਪਿਆਰੇ ਪਿਤਾ, ਅਸੀਂ ਤੈਨੂੰ ਮੰਗਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਤੇਰੇ ਵਚਨ ਨੂੰ ਮੰਗਦੇ ਹਾਂ। ਮੇਰੇ ਖੁਦਾ, ਅਸੀਂ ਤੇਰੇ ਵਚਨ ਦੇ ਅਨੁਸਾਰ ਚੱਲੀਏ, ਸਾਨੂੰ ਆਪਣੇ ਵਚਨ ਦੀ ਸਮਝ ਦੇ। ਤੂੰ ਦਇਆ ਕਰ ਆਪਣੇ ਬੱਚਿਆਂ ਤੇ, ਤਰਸ ਕਰ ਮੇਰੇ ਖੁਦਾਵੰਦਾ। ਤੇਰਾ ਵਚਨ ਕੰਮ ਕਰੇ ਸਾਡੀ ਜ਼ਿੰਦਗੀ ਵਿੱਚ ਮੇਰੇ ਖੁਦਾਵੰਦ। ਸਾਰਾ ਆਦਰ, ਮਹਿਮਾ, ਜਲਾਲ ਪਰਮੇਸ਼ਰ ਦੇ ਨਾਮ ਨੂੰ ਦਿੰਦੇ ਹਾਂ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਸਰੀ ਦੇ ਨਾਮ 'ਚ ਮੰਗ ਲੈਂਦੇ ਹਾਂ, ਆਮੀਨ। ਹਾਲੇਲੂਇਆ।